ਬਲਦਾਂ ਦੇ ਗਲ ਪਾਈਆਂ ਟੱਲੀਆਂ ਦੀ ਗੱਲ ਹੁੰਦੀ ਹੈ। ਇਹ ਮਾਣ ਮੱਤਾ ਪੰਜਾਬ ਸੁਰਜੀਤ ਪਾਤਰ ਜੀ ਕੁਝ ਹੀ ਦਿਨ ਪਹਿਲਾਂ ਉਹ ਇੱਕ ਵੱਖਰੀ ਵਿਲੱਖਣ, ਉਹ ਨਿਆਰੀ ਤੇ ਪਿਆਰੀ ਰੂਹ ਸਾਡੇ ਕੋਲੋਂ ਚਲੀ ਗਈ। ਜਿੰਨੀ ਦੇਰ ਤੱਕ ਪੰਜਾਬੀਅਤ ਜਿਉਂਦੀ ਰਹੂਗੀ ਤੇ ਉਹਨਾਂ ਦੀ ਘਾਟ ਰੜਕਦੀ ਰਹਿਣੀ ਹੈ ਸੁਰਜੀਤ ਪਾਤਰ ਜੀ ਦੀ, ਜਿਨ੍ਹਾਂ ਨੇ ਬਾ ਕਮਾਲ ਆਪਣੀ ਕਲਮ ਦੇ ਨਾਲ ਬੋਲ ਲਿਖੇ ਸੀ ਕਿ ਲੱਗੀ ਨਜ਼ਰ ਪੰਜਾਬ ਨੂੰ ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਸੋ ਕਿ ਕਿਨੇ ਰੱਬ ਦੀ ਹੋਂਦ ਨੂੰ ਮੰਨਣਾ ਸੀ ਜੇ ਬੰਦੇ ਕੋਲੇ ਹਰ ਇੱਕ ਗੱਲ ਦਾ ਜਵਾਬ ਹੁੰਦਾ। ਕੀ ਮਹਿਕ ਵੰਡਣੀ ਸੀ ਫੁੱਲਾਂ ਨੇ ਜੇਕਰ ਫੁੱਲਾਂ ਵਿੱਚੋਂ ਨਾ ਫੁੱਲ ਗੁਲਾਬ ਹੁੰਦਾ। ਕਾਹਨੂੰ ਮਰਨਾ ਸੀ ਰਾਂਝੇ ਨੇ ਹੀਰ ਤੇ ਜੇਕਰ ਹੀਰ ਦੇ ਚਿਹਰੇ ਤੇ ਨਾ ਤਾਬ ਹੁੰਦਾ। ਕਿਨੇ ਮਾਰਨਾ ਸੀ ਗੁਰੂ ਦੇ ਬੱਚਿਆਂ ਨੂੰ ਜੇਕਰ ਸਰਹੰਦ ਦਾ ਨਾ ਜ਼ਾਲਮ ਨਵਾਬ ਹੁੰਦਾ। ਕਿੱਥੋਂ ਜੰਮਣੇ ਸੀ ਭਗਤ ਸਿੰਘ ਜਿਹੇ ਸੂਰਮੇ ਜੇਕਰ ਹਿੰਦੁਸਤਾਨ ਦਾ ਨਾ ਮਾਹੌਲ ਖਰਾਬ ਹੁੰਦਾ। ਕੀ ਵਸਣਾ ਸੀ ਧਰਤੀ ਤੇ ਇਹਨਾਂ ਸੋਹਣੇ ਸੋਹਣੇ ਪੰਜਾਬੀਆਂ ਨੇ, ਓਏ ਜੇ ਨਾ ਧਰਤੀ ਤੇ ਵਸਦਾ ਪੰਜਾਬ ਹੁੰਦਾ, ਜੇ ਨਾ ਧਰਤੀ ਤੇ ਵਸਦਾ ਪੰਜਾਬ ਹੁੰਦਾ, ਜੇ ਨਾ ਧਰਤੀ ਤੇ ਵਸਦਾ ਪੰਜਾਬ ਹੁੰਦਾ। ਸੋ ਬਾਬਾ ਜੀ ਸਾਡੇ ਵਿੱਚ ਤਸ਼ਰੀਫ ਫਰਮਾਨ ਹੋ ਚੁੱਕੇ ਨੇ। ਸੁਰਾਂ ਦੇ ਨਾਲ ਮਾਂ ਸਰਸਵਤੀ ਦਾ ਪਿਆਰਾ ਤਾਂ ਨਿਆਰਾ ਜਿਹਾ ਪੁੱਤ, ਸੁਰਾਂ ਦੇ ਨਾਲ ਅਠਖੇਲੀਆਂ ਕਰਨ ਵਾਲਾ, ਰਾਤੋਂ ਰਾਤ ਨਹੀਂ ਸਟਾਰ ਬਣਿਆ, ਮਿਹਨਤ ਕਰਕੇ ਸਟਾਰ ਬਣਿਆ। ਜ਼ਿੰਦਗੀ 'ਚ ਜਿੰਨੀ ਇਸ ਮੁੰਡੇ ਨੇ, ਸਾਡੇ ਸੁੱਚੇ ਰੰਗੀਲੇ ਨੇ, ਪੰਜਾਬ ਦੇ ਪੁੱਤ ਨੇ, ਜਿੰਨਾ ਇਸ ਮੁੰਡੇ ਨੇ ਸੰਘਰਸ਼ ਕੀਤਾ, ਜਿੰਨੀਆਂ ਇਸ ਮੁੰਡੇ ਨੇ ਮੁਸੀਬਤਾਂ ਦੇ ਨਾਲ ਆਢਾ ਲਾ ਕੇ ਉਹਨਾਂ ਦੀ ਝਾਲ ਝੱਲੀ ਹੈ ਨਾ, ਤੇ ਮੈਂ ਤੇ ਸੁੱਚੇ ਵੀਰ ਸਲੂਟ ਆਖੂੰਗੀ ਤੁਹਾਨੂੰ। ਕਿੰਨੀ ਵਾਰੀ ਮਰ ਮਰ ਕੇ ਜਿਉਏ ਹੋ ਤੁਸੀਂ, ਕਿੰਨੀ ਵਾਰੀ ਮਰ ਮਰ ਕੇ ਜਿਉਏ ਹੋ। ਇਹ ਪੰਜਾਬੀਆਂ ਦਾ ਪਿਆਰ, ਸਤਿਕਾਰ, ਇਹ ਅਸ਼ੀਰਵਾਦ, ਇਹ ਲੋਕਾਂ ਦੀਆਂ ਦੁਆਵਾਂ, ਇਹ ਪੰਜਾਬੀ ਮਾਂ ਬੋਲੀ ਦੀਆਂ ਦੁਆਵਾਂ ਸੁੱਚੇ ਰੰਗੀਲੇ ਦੇ ਨਾਲ ਅੱਜ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਇਹ ਪੰਜਾਬ ਦਾ ਪੁੱਤ ਸੁੱਚਾ ਰੰਗੀਲਾ। ਇੱਕ ਵਾਰੀ ਤਾੜੀ ਲਾ ਦਿਓ ਜੇ ਮਾਂ ਸਰਸਵਤੀ ਨੂੰ ਤੇ ਜੇ ਪੰਜਾਬੀ ਗਾਇਕੀ ਨੂੰ, ਪੰਜਾਬੀ ਨੂੰ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਹੋ ਤਾਂ। ਹਰ ਇੱਕ ਰਿਸ਼ਤੇ ਨਾਤੇ ਦੀ ਗੱਲ ਕਰਦਾ ਹੈ, ਪੰਜਾਬ ਦੀ ਗੱਲ ਕਰਦਾ ਹੈ, ਸੱਭਿਆਚਾਰ ਦੀ ਗੱਲ ਕਰਦਾ ਹੈ, ਵਿਰਸੇ ਦੀਆਂ ਬਾਤਾਂ ਪਾਉਂਦਾ ਹੈ। ਤੇ ਨਾਲ ਮਨਦੀਪ ਮੈਂਡੀ ਸੁੱਚੇ ਰੰਗੀਲੇ ਦੀ ਸੱਜੀ ਬਾਂਹ ਬਣ ਕੇ ਸਾਥ ਦਿੰਦੀ ਹੈ ਕੁੜੀ। ਬੜੀ ਦੇਰ ਤੋਂ ਇੱਕੋ ਹੀ ਘਰਦਾਰ ਦਾ ਪੱਲਾ ਫੜਿਆ ਕੁੜੀ ਨੇ, ਮੁੜ ਕੇ ਪਿਛਾਂਹ ਮੁੜ ਕੇ ਨਹੀਂ ਵੇਖਿਆ। ਬੜੀ ਮਲੂਕੜੀ ਜਿਹੀ ਉਮਰ ਤੋਂ ਤੇ ਅੱਜ ਕੁੜੀਏ ਛੋਟੀ ਛੋਟੀਆਂ ਪੈੜਾਂ ਤੋਂ ਅੱਜ ਤੂੰ ਵੱਡੀਆਂ ਮੰਜ਼ਲਾਂ ਸਰ ਕਰ ਲਈਆਂ ਨੇ। ਜਿਉਂਦੀ ਰਹਿ, ਕਦੇ ਰਸਤੇ ਤੋਂ ਸੋਹਣਿਆ, ਰਾਹਾਂ ਤੋਂ ਸੋਹਣੀਆਂ ਮੰਜ਼ਲਾਂ ਤੋਂ ਥਿੜਕੀਂ ਨਾ ਕਦੇ ਵੀ, ਜਿਉਂਦੀ ਰਹਿ ਪੰਜਾਬ ਦੀ ਧੀ। ਤੇ ਸਾਡਾ ਬਾਲੂ ਬਲੈਤੀਆ ਕਈ ਵਾਰੀ ਤਾਂ।